ਕਿਸਾਨ ਵੀਰੋ, ਜੇਕਰ ਤੁਸੀਂ ਵੀ ਇਸ ਵਾਰ ਆਪਣੇ ਖੇਤ ਦੇ ਵਿੱਚ ਨਰਮਾ ਅਤੇ ਕਪਾਹ ਬੀਜਿਆ ਹੈ, ਤੇ ਫਿਰ ਇਹ ਜਾਣਕਾਰੀ ਚਿੱਟੇ ਮੱਛਰ ਅਤੇ ਗੁਲਾਬੀ ਸੁੰਡੀ ਬਾਬਤ ਤੁਹਾਡੇ ਬਹੁਤ ਕੰਮ ਆਵੇਗੀ। ਇਹ ਜਾਣਕਾਰੀ ਤੁਸੀਂ ਅੱਗੇ ਹੋਰ ਕਿਸਾਨ ਵੀਰਾਂ ਦੇ ਨਾਲ ਸਾਂਝੀ ਵੀ ਕਰ ਸਕਦੇ ਹੋ। ਇਹ ਜਾਣਕਾਰੀ ਇਸ ਵੀਡੀਓ 'ਚ ਦੇ ਰਹੇ ਨੇ ਡਾਕਟਰ ਰਣਬੀਰ ਸਿੰਘ, ਕੀਟ ਵਿਗਿਆਨੀ, KVK Mansa ਤੋਂ।
ਪਹਿਲਾਂ ਗੁਲਾਬੀ ਸੁੰਡੀ ਦਾ ਪਤੰਗਾ ਹੁੰਦਾ, ਭਮੱਖੜ ਹੁੰਦਾ। ਸਭ ਤੋਂ ਪਹਿਲਾਂ ਇਹਨੇ ਆਣਾ ਨਰਮੇ ਦੀ ਫਸਲ ਵਿੱਚ, ਇਹਨੇ ਦੇਣੇ ਅੰਡੇ ਪੱਤਿਆਂ ਉੱਤੇ, ਫੁੱਲ ਡੋਡੀ ਕੋਲੇ, ਨਰਮੇ ਉੱਤੇ। ਇਹ ਤੋਂ ਬਣਦਾ ਸੁੰਡੀ, ਜਿਹੜੀ ਆਪਣੇ ਨੁਕਸਾਨ ਕਰਦੀ ਹੈ। ਤੇ ਆ ਫਿਰ ਕੋਆ ਬਣ ਜਾਂਦਾ, ਜਿਹਨੂੰ ਪਿਊਪਾ ਕਹਿੰਦੇ ਆ। ਫਿਰ ਇਹ ਤੋਂ ਦੁਬਾਰਾ ਪਤੰਗਾ ਬਣ ਜਾਂਦਾ। ਹੁਣ ਗੱਲ ਹੈ ਵੀ ਜਿਹੜਾ ਹੁਣ ਨਰਮੇ ਦਾ ਸੀਜ਼ਨ ਸਟਾਰਟ ਹੋਣਾ ਹੈ, ਇਹਦੇ ਵਿੱਚ ਪਤੰਗਾ ਕਿੱਥੋਂ ਆਊਗਾ? ਆਹ ਸਭ ਤੋਂ ਵੱਡਾ ਆਪਣੇ ਦਿਮਾਗ 'ਚ ਪ੍ਰਸ਼ਨ ਹੁੰਦਾ। ਪਿਛਲੇ ਸਾਲ ਦੇਖੋ, ਅਸੀਂ ਨਾ ਇੱਕ ਪ੍ਰੋਜੈਕਟ ਚਲਾਇਆ ਸੀ। ਉਹ ਜਿਵੇਂ ਨਰਮੇ ਦੀ ਪੂਰੇ ਸੀਜ਼ਨ ਚੱਲਿਆ, 11ਵੇਂ ਮਹੀਨੇ ਵਿੱਚ ਆਪਾਂ ਨਰਮੇ ਦੀ ਚੁਗਾਈ ਕਰ ਲਈ, ਛਟੀਆਂ ਵੱਢ ਲਈਆਂ। ਉਹ ਤੋਂ ਬਾਅਦ ਵੀ ਜਿਵੇਂ ਮਾਰਚ ਤੱਕ ਸਾਡਾ ਪ੍ਰੋਜੈਕਟ ਚੱਲਿਆ। ਉਸ ਪ੍ਰੋਜੈਕਟ ਵਿੱਚ ਅਸੀਂ ਕੀ ਕਰਦੇ ਸੀ, ਜਿਹੜੀ ਨਰਮੇ, ਪਹਿਲਾਂ ਤਾਂ ਦੇਖੋ ਨਰਮੇ ਦੀ ਫਸਲ ਵਿੱਚ ਇਹਦਾ ਸਰਵੇਖਣ ਕੀਤਾ, ਫਿਰ ਜਦੋਂ ਆਪਾਂ ਛਟੀਆਂ ਜਿਹੜੀਆਂ ਰੱਖਤੀਆਂ ਸੀ ਉਹਦਾ ਸਰਵੇਖਣ ਕੀਤਾ। ਜਦੋਂ ਉਸ ਟਾਈਮ ਦੇਖੋ ਆਪਣਾ ਦਸੰਬਰ ਦਾ ਮਹੀਨਾ ਵੀ ਗਿਆ, ਕਿੰਨੀ ਜ਼ਿਆਦਾ ਠੰਡ ਹੁੰਦੀ ਹੈ, ਮਾਰਚ ਵੀ ਆ ਗਿਆ, ਕਿੰਨੀ ਗਰਮੀ ਹੋ ਜਾਂਦੀ ਹੈ ਮਾਰਚ ਤੱਕ ਨਾ। ਫਿਰ ਵੀ ਅਸੀਂ ਕੀ ਕਹਿੰਦੇ ਸੀ, ਜਿਹੜੀ ਛਟੀਆਂ ਸੀ ਉਹਨਾਂ ਵਿੱਚ ਟਿੰਡੇ ਸੀ, ਟਿੰਡੇ ਵਿੱਚ ਗੁਲਾਬੀ ਸੁੰਡੀ ਬੈਠੀ ਸਾਨੂੰ ਮਿਲੀ ਹੈ, ਹਨਾ। ਹੁਣ ਕੀ ਹੁੰਦਾ, ਜਿਉਂ-ਜਿਉਂ ਗਰਮੀ ਵੱਧਦੀ ਹੈ, ਜਿਹੜੇ ਛਟੀਆਂ ਪਈਆਂ ਨੇ ਆਪਣੇ, ਉਹਨਾਂ ਵਿੱਚ ਟਿੰਡੇ ਵਿੱਚ ਜਿਹੜੀ ਸੁੰਡੀ ਬੈਠੀ ਹੈ, ਉਹ ਸੁੰਡੀ ਹੁਣ ਕੀ ਹੁੰਦਾ ਹੈ, ਆ ਪਿਊਪਾ ਬਣ ਕੇ ਪਤੰਗਾ ਬਣ ਜਾਂਦੀ ਹੈ। ਤੇ ਹੁਣ ਜਿਹੜੀ ਆਪਾਂ ਨਰਮੇ ਦੀ ਬਿਜਾਈ ਕੀਤੀ ਹੈ, ਉਹਦੇ ਉੱਤੇ ਆ ਕੇ ਅੰਡੇ ਦੇਣੇ ਸਟਾਰਟ ਕਰ ਜਾਂਦੀ ਹੈ। ਇਸ ਤਰ੍ਹਾਂ ਆਪਣਾ ਜਿਹੜਾ ਗੁਲਾਬੀ ਸੁੰਡੀ ਦਾ ਜਿਹੜਾ ਜੀਵਨ ਚੱਕਰ ਚੱਲਦਾ ਰਹਿੰਦਾ। ਕਹਿਣ ਦਾ ਭਾਵ ਹੈ, ਜਿਹੜੀ ਗੁਲਾਬੀ ਸੁੰਡੀ ਹੁਣ ਨਰਮੇ 'ਚ ਆਊ, ਕਿੱਥੋਂ ਆਉਂਦੀ ਹੈ? ਉਹ ਜਿਹੜੀ ਛਟੀਆਂ ਹੁੰਦੀਆਂ ਨੇ, ਉਹਨਾਂ ਵਿੱਚ ਜਿਹੜੇ ਟਿੰਡੇ ਲੱਗੇ ਹੋਏ ਹਨ, ਕਿਤੇ ਟਿੰਡੇ ਹੋ ਗਏ, ਜਾਂ ਫਿਰ ਆਪਾਂ ਜਦੋਂ ਨਰਮੇ ਦੀ ਚੁਗਾਈ ਕਰ ਲੈਂਦੇ ਆ, ਉਹ ਤੋਂ ਬਾਅਦ ਸਿੱਕਰੀ, ਜਿਹੜੀ ਸਿੱਕਰੀ ਹੁੰਦੀ ਹੈ, ਉਹਦੇ ਵਿੱਚ ਜਿਹੜੇ ਵੜੇਵੇਂ ਲੱਗੇ ਰਹਿ ਜਾਂਦੇ ਨੇ, ਉਹਨਾਂ ਵਿੱਚ ਜਿਹੜੀ ਸੁੰਡੀ ਬੈਠੀ ਹੁੰਦੀ ਹੈ, ਉਹੀ ਪਤੰਗਾ ਬਣ ਕੇ ਜਿਹੜੀ ਆਪਣੀ ਫਸਲ ਨੂੰ ਨੁਕਸਾਨ ਕਰਦੀ ਹੈ। ਤੇ ਇਸ ਤਰ੍ਹਾਂ ਆਪਾਂ ਕਹਿੰਦੇ ਆ ਵੀ ਹਰੇਕ ਸਾਲ ਜੇ ਆਪਾਂ ਛਟੀਆਂ ਦਾ ਪ੍ਰਬੰਧਨ ਕਰੀਏ ਤਾਂ ਆਪਾਂ ਗੁਲਾਬੀ ਸੁੰਡੀ ਹੈ ਨਰਮੇ ਉੱਤੇ ਆਉਣ ਤੋਂ ਰੋਕ ਸਕਦੇ ਹਾਂ। ਆਪਾਂ ਐਵੇਂ ਨਹੀਂ ਕਹਿੰਦੇ ਵੀ ਤੁਸੀਂ ਛਟੀਆਂ ਨੂੰ ਅੱਗ ਲਾ ਦਿਓ, ਉਹਨਾਂ ਨੂੰ ਮਚਾ ਦਿਓ, ਹਨਾ, ਸਾੜ ਦਿਓ। ਆਪਾਂ ਕਹਿੰਦੇ ਆ ਵੀ ਫਰਵਰੀ ਮਹੀਨੇ ਤੱਕ ਕਾਫੀ ਜਿਹੜੀ ਛਟੀਆਂ ਹੁੰਦੀਆਂ ਨੇ ਨਰਮੇ ਦੀ ਆਪਾਂ ਯੂਜ਼ ਕਰ ਲੈਂਦੇ ਹਾਂ ਘਰੇ ਬਾਲਣ ਦੇ ਤੌਰ ਤੇ, ਹਨਾ। ਤੇ ਫਰਵਰੀ ਮਹੀਨੇ ਵਿੱਚ ਜਿੰਨੀਆਂ ਵੀ ਛਟੀਆਂ ਆਪਣੇ ਕੋਲੇ ਰਹਿ ਜਾਂਦੀਆਂ ਨਰਮੇ ਦੀਆਂ, ਉਹਨਾਂ ਨੂੰ ਆਪਾਂ ਕੀ ਕਰਨਾ, ਜ਼ਮੀਨ 'ਚ ਇਧਰੋਂ ਚੱਕਣੀਆਂ ਨੇ, ਜ਼ਮੀਨ ਤੇ ਮਾਰ-ਮਾਰ ਕੇ ਝਾੜਨੀਆਂ ਨੇ ਤੇ ਇੱਧਰ ਰੱਖ ਲੈਣੀਆਂ ਬਸ। ਇਹਦੇ ਨਾਲ ਕੀ ਹੋਇਆ, ਜ਼ਮੀਨ ਤੇ ਮਾਰਨ ਨਾਲ ਜਿਹੜੀਆਂ ਉਹਦੇ ਟਿੰਡੇ ਲੱਗੇ ਹੋਏ ਨੇ, ਸਿੱਕਰੀ ਲੱਗੀ ਹੋਈ ਹੈ ਨਾ, ਉਹ ਝੜ ਕੇ ਥੱਲੇ ਡਿੱਗ ਜਾਣੀ ਹੈ ਤੇ ਛਟੀਆਂ ਆਪਾਂ ਬਾਲਣ ਦੇ ਤੌਰ ਤੇ ਯੂਜ਼ ਕਰ ਲੈਣੀਆਂ ਨੇ। ਤੇ ਜਿਹੜੀ ਰਹਿੰਦ ਖੂੰਹਦ ਥੱਲੇ ਡਿੱਗੀ ਹੈ, ਉਹਨੂੰ ਆਪਾਂ ਅੱਗ ਲਾ ਕੇ ਸਾੜ ਦਿਓ ਜਾਂ ਜ਼ਮੀਨ ਵਿੱਚ ਨੱਪ ਦਿਓ। ਇਸ ਕਰਕੇ ਜਿਹੜੀ ਆਉਣ ਵਾਲੀ ਜਿਹੜੀ ਫਸਲ ਹੁੰਦੀ ਹੈ, ਉਹਦੇ ਆਪਾਂ ਗੁਲਾਬੀ ਸੁੰਡੀ ਨੂੰ ਕਾਫੀ ਹੱਦ ਤੱਕ ਜਿਹੜਾ ਕੰਟਰੋਲ ਕਰ ਲੈਂਦੇ ਹਾਂ।
ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ? ਹੁਣ ਦੇਖੋ, ਨਰਮੇ ਦੀ ਬਿਜਾਈ ਸਟਾਰਟ ਹੋ ਗਈ ਹੈ, ਬਿਜਾਈ ਹੋ ਗਈ, ਹੁਣ ਨਰਮੇ ਦੀ ਫਸਲ ਖੜੀ ਹੈ। ਜਦੋਂ ਵੀ ਤੁਹਾਡਾ ਨਰਮੇ ਉੱਤੇ ਫੁੱਲ ਬਣਨੇ ਸਟਾਰਟ ਹੋ ਜਾਣੇ ਨੇ, ਉਸ ਟਾਈਮ ਆਪਾਂ ਕੀ ਕਰਨਾ ਹੈ? ਫੀਰੋਮੋਨ ਟਰੈਪ ਲਾਣੇ ਆਪਣੇ ਖੇਤਾਂ ਵਿੱਚ, ਹਨਾ। 30-40 ਰੁਪਏ ਦਾ ਇੱਕ ਟਰੈਪ ਮਿਲ ਜਾਂਦਾ ਹੈ। ਇੱਕ ਕਿੱਲੇ ਵਿੱਚ ਦੋ ਫੀਰੋਮੋਨ ਟਰੈਪ ਲਾਣੇ ਨੇ। ਫੀਰੋਮੋਨ ਟਰੈਪ ਕੀ ਕਰਦਾ? ਇਹ ਜਿਹੜੇ ਗੁਲਾਬੀ ਸੁੰਡੀ ਤੇ ਭਮੱਕੜ ਨੇ, ਇਹਨਾਂ ਨੂੰ ਆਪਣੇ ਵੱਲ ਖਿੱਚਦਾ। ਇੱਕ ਵਾਰੀ ਤੁਸੀਂ ਟਰੈਪ ਲਾ ਲਓ, ਫਿਰ ਆਪਾਂ 4-5 ਦਿਨਾਂ ਬਾਅਦ ਉਹ ਟਰੈਪ ਚੈੱਕ ਕਰਦੇ ਰਹਿਣੇ ਆ ਵੀ ਕੋਈ ਪਤੰਗਾ ਤਾਂ ਨਹੀਂ ਆਇਆ। ਜੇ ਉਹਨਾਂ ਟਰੈਪਾਂ ਵਿੱਚ ਪਤੰਗਾ ਆ ਗਿਆ, ਇਹਦਾ ਮਤਲਬ ਤੁਹਾਡੇ ਖੇਤ ਦੇ ਆਲੇ ਦੁਆਲੇ ਗੁਲਾਬੀ ਸੁੰਡੀ ਘੁੰਮ ਰਹੀ ਹੈ। ਫਿਰ ਆਪਾਂ ਫੁੱਲਾਂ ਨੂੰ ਦੇਖਦੇ ਰਹਿਣਾ ਵੀ ਫੁੱਲਾਂ ਤੇ ਤਾਂ ਹਮਲਾ ਤਾਂ ਨਹੀਂ ਹੋ ਗਿਆ। ਜੇ ਫੁੱਲਾਂ ਤੇ ਦਿਖਣੀ ਸਟਾਰਟ ਹੁੰਦੀ ਹੈ, ਫਿਰ ਆਪਾਂ ਸਪਰੇਹਾਂ ਵੱਲ ਜਾਣਾ। ਫਿਰ ਆਪਾਂ ਜ਼ਿਆਦਾ ਮਹਿੰਗੀਆਂ ਸਪਰੇਹਾਂ ਨਹੀਂ ਕਰਨੀਆਂ ਨਾ। ਜਿਵੇਂ ਸਾਡੇ ਪਿੰਡ ਵੀ ਨਰਮਾ ਲੱਗਦਾ, ਅਸੀਂ ਜਦੋਂ ਫੁੱਲ ਜੇ ਸਟਾਰਟ ਹੋ ਗਿਆ, ਅਸੀਂ ਕਿਹਾ ਵੀ ਘਰੇ ਮੈਂ ਕਿਹਾ ਵੀ ਪ੍ਰੋਕਲੇਮ ਦਵਾਈ ਆਂਦੀ ਹੈ ਆਪਣੀ, ਸਸਤੀ ਵੀ ਆਂਦੀ, ਪੈਂਦੀ ਵੀ ਥੋੜੀ ਹੈ, 100 ਗ੍ਰਾਮ ਕਿੱਲੇ ਦੀ ਪੈਂਦੀ ਹੈ ਬਸ, ਉਹਦੀ ਆਪਾਂ ਸਪਰੇਅ ਕਰਨੀਆਂ ਨੇ। ਠੀਕ ਆ, ਘਬਰਾਉਣ ਦੀ ਲੋੜ ਨਹੀਂ। ਇਹ ਤੋਂ ਬਿਨਾ ਤੁਹਾਡੇ ਪਿੰਡ ਵੀ ਅਸੀਂ 2 ਸਾਲ ਪਹਿਲਾਂ ਟਰਾਇਲ ਲਾਇਆ ਸੀ, ਇੱਕ ਨਵੀਂ ਟੈਕਨੋਲੋਜੀ ਚੱਲੀ ਹੈ ਗੁਲਾਬੀ ਸੁੰਡੀ ਵਾਸਤੇ, ਜਿਹਨੂੰ ਸਪਲੈਟ ਕਹਿੰਦੇ ਆ। ਟਿਊਬ ਲੱਗਦੀ ਹੈ ਜਿਹਦੇ ਵਿੱਚ ਨਾ, 125 ਗ੍ਰਾਮ ਦੀ ਟਿਊਬ ਹੁੰਦੀ ਹੈ ਇੱਕ, ਇੱਕ ਕਿੱਲੇ ਵਿੱਚ ਇੱਕ ਟਿਊਬ ਲੱਗਦੀ ਹੈ, ਹਨਾ। 400 ਬੂਟਿਆਂ ਉੱਤੇ ਆਪਾਂ ਨੂੰ ਲਾਣਾ ਹੁੰਦਾ ਜਦੋਂ ਆਪਣਾ ਨਰਮਾ 45 ਦਿਨ ਦਾ ਹੋ ਜਾਂਦਾ। ਇਹ ਫਿਰ ਆਪਾਂ ਤਿੰਨ ਵਾਰੀ ਲਾਣੀ ਹੁੰਦੀ ਹੈ ਮਹੀਨੇ ਮਹੀਨਾ ਛੱਡ ਕੇ, ਹਨਾ। ਤੇ ਆਪਣੇ ਇੱਕ ਕਿੱਲੇ ਵਿੱਚ ਟਿਊਬ ਲਾਉਣ ਦਾ ਖਰਚਾ 3000 ਪੈਂਦਾ ਤੇ ਉਹਦੇ ਨਾਲ ਗੁਲਾਬੀ ਸੁੰਡੀ ਬਹੁਤ ਹੀ ਕੰਟਰੋਲ ਹੋ ਜਾਂਦੀ ਹੈ। ਤੁਹਾਡੇ ਪਿੰਡ ਵੀ ਅਸੀਂ, ਤੁਹਾਨੂੰ ਯਾਦ ਹੋਣਾ, 300 ਕਿੱਲਿਆਂ ਵਿੱਚ ਟਿਊਬ ਲਵਾਈ ਸੀ ਤੇ ਜਿੱਥੇ ਟਿਊਬ ਲੱਗੀ ਹੁੰਦੀ ਹੈ, ਉੱਥੇ ਗੁਲਾਬੀ ਸੁੰਡੀ ਦਾ ਹਮਲਾ ਬਹੁਤ ਹੀ ਘੱਟ ਹੁੰਦਾ ਹੈ। ਇਹਦੇ ਨਾਲ ਦੇਖੋ, ਇੱਕ ਤਾਂ ਗੁਲਾਬੀ ਸੁੰਡੀ ਦਾ ਹਮਲਾ ਨਹੀਂ ਹੋਇਆ ਆਪਣੀ ਫਸਲ ਤੇ, ਤੇ ਦੂਜਾ ਕੀ ਹੋਇਆ, ਜਦੋਂ ਆਪਾਂ ਟਿਊਬ ਲਾਉਂਦੇ ਆ, ਉਹਦੇ ਕਰਕੇ ਆਪਾਂ ਨਰਮੇ ਉੱਤੇ ਸਪਰੇਅ ਕਰਨ ਦੀ ਲੋੜ ਨਹੀਂ ਹੁੰਦੀ ਸੁੰਡੀ ਵਾਸਤੇ ਮੰਨ ਲਓ। ਤੇ ਆਪਣਾ ਜਿਹੜਾ ਵਾਤਾਵਰਣ ਹੈ, ਇਹਦੇ ਵਿੱਚ ਵੀ ਆਪਣਾ ਜਿਹੜਾ ਆਪਾਂ ਪੈਸਟੀਸਾਈਡ ਤੋਂ ਬਚਾਇਆ ਜਾ ਸਕਦਾ ਹੈ, ਖਰਚੇ ਵੀ ਘਟਾਏ ਜਾ ਸਕਦੇ ਹਨ। ਤਾਂ ਉਹ ਟਿਊਬ ਹੈ, ਉਹ ਵੀ ਤੁਸੀਂ ਜਿਹੜੇ ਕਿਸਾਨ ਨੇ ਮਿਲ ਕੇ ਉਹ ਆਪਣੇ ਖੇਤਾਂ ਵਿੱਚ ਲਾ ਸਕਦੇ ਹੋ, ਜਿਹੜੀ ਗੁਲਾਬੀ ਸੁੰਡੀ ਵਾਸਤੇ ਹੈ ਨਾ। ਟਿਊਬ ਨਾ ਲਾਣੀ ਤਾਂ ਇੱਕ ਉਹ ਆਉਂਦੀ ਹੈ, ਤਾਰਾਂ ਆਉਂਦੀਆਂ ਨੇ, ਜਿਹਨੂੰ ਪੀਵੀ ਨੋਟ ਕਹਿੰਦੇ ਆ, ਹਨਾ, ਉਹ ਵੀ ਆਪਾਂ 400 ਬੂਟਿਆਂ ਉੱਤੇ ਲਾਣੀ ਹੁੰਦੀ ਹੈ ਇੱਕ ਕਿੱਲੇ ਵਿੱਚ। ਉਹਦਾ ਫਾਇਦਾ ਕੀ ਹੈ? ਜੇ ਇੱਕ ਵਾਰੀ ਤੁਸੀਂ 40 ਦਿਨਾਂ ਤੇ ਨਰਮੇ ਤੇ ਲਾ ਤੀ, ਫਿਰ ਆਪਾਂ ਨੂੰ ਦੁਬਾਰਾ ਉਹਨੂੰ ਲਾਉਣ ਦੀ ਲੋੜ ਨਹੀਂ ਹੁੰਦੀ। ਜਿਹੜੀ ਟਿਊਬ ਹੁੰਦੀ ਹੈ, ਉਹ ਤਾਂ ਆਪਾਂ ਤਿੰਨ ਵਾਰੀ ਲਾਣੀ ਹੁੰਦੀ ਹੈ ਹਰ ਮਹੀਨੇ ਬਾਅਦ, ਹਨਾ, ਗੁਲਾਬੀ ਸੁੰਡੀ ਵਾਸਤੇ। ਜਿਹੜੀ ਪੀਵੀ ਨੋਟ ਹੁੰਦੀ ਹੈ, ਤਾਰਾਂ ਕਹਿੰਦੇ ਆਪਾਂ, ਉਹ ਆਪਾਂ ਨੂੰ ਇੱਕ ਵਾਰੀ ਲਾਣੀ ਹੁੰਦੀ ਹੈ, ਫਿਰ ਆਪਾਂ ਨੂੰ ਉਹਦੀ ਲਾਉਣ ਦੀ ਲੋੜ ਨਹੀਂ ਹੁੰਦੀ। ਤੇ ਇਸ ਤਰ੍ਹਾਂ ਆਪਾਂ ਗੁਲਾਬੀ ਸੁੰਡੀ ਨੂੰ ਆਉਣ ਤੋਂ ਰੋਕ ਸਕਦੇ ਹਾਂ। ਦੂਜੀ ਗੱਲ ਕਰੀਏ ਚਿੱਟਾ ਮੱਛਰ। ਦੇਖੋ, ਪਿਛਲੇ 2-1 ਸਾਲਾਂ ਵਿੱਚ ਗੁਲਾਬੀ ਸੁੰਡੀ ਆਪਾਂ ਨੂੰ ਘੱਟ ਨੁਕਸਾਨ ਪਹੁੰਚਾ ਰਹੀ ਹੈ ਨਰਮੇ ਨੂੰ, ਤੇ ਜਿਹੜਾ ਚਿੱਟਾ ਮੱਛਰ ਉਹ ਵੱਧ ਨੁਕਸਾਨ ਪਹੁੰਚਾ ਰਿਹਾ। ਪਰ ਆਪਾਂ ਦੇਖਦੇ ਹਾਂ ਕਈ ਖੇਤਾਂ ਵਿੱਚ ਜਿਹੜਾ ਚਿੱਟਾ ਮੱਛਰ ਹੈ, ਉਹਦਾ ਹਮਲਾ ਬਹੁਤ ਹੀ ਘੱਟ ਹੁੰਦਾ, ਮਤਲਬ ਥੋੜਾ ਚਿੱਟਾ ਮੱਛਰ ਹੁੰਦਾ। ਕਈ ਖੇਤ ਹੁੰਦੇ ਜਿੱਥੇ ਚਿੱਟਾ ਮੱਛਰ ਭਰਿਆ ਹੁੰਦਾ, ਧੂੜੇ ਵਾਂਗ ਉੱਡਦਾ। ਤੇ ਆਪਾਂ ਸਭ ਤੋਂ ਪਹਿਲਾਂ ਦੇਖਣਾ ਹੈ ਵੀ ਜਿਹੜਾ ਨਰਮਾ ਹੈ, ਉਹਦੇ ਉੱਤੇ ਸਪਰੇਅ ਕਰਨ ਦੀ ਲੋੜ ਹੈ ਕਿ ਨਹੀਂ। ਜੇ ਸਪਰੇਅ ਕਰਨ ਦੀ ਲੋੜ ਹੈ, ਕਿਹੜੀ ਸਪਰੇਅ ਕਰਨ ਦੀ ਲੋੜ ਹੈ? ਕਿਉਂਕਿ ਹਰੇਕ ਥਾਂ ਹਰੇਕ ਦਵਾਈ ਕੰਮ ਨਹੀਂ ਕਰਦੀ, ਠੀਕ ਹੈ। ਤੇ ਜਦੋਂ ਵੀ ਮੰਨ ਲਓ ਚਿੱਟੇ ਮੱਛਰ ਵਾਸਤੇ ਆਪਾਂ ਦੇਖਣਾ ਹੈ ਵੀ ਇਹਦੇ ਵਾਸਤੇ ਸਪਰੇਅ ਕਰਨ ਦੀ ਲੋੜ ਹੈ ਕਿ ਨਹੀਂ, ਆਪਾਂ ਸਵੇਰੇ 10 ਵਜੇ ਤੋਂ ਪਹਿਲਾਂ ਖੇਤ ਵਿੱਚ ਜਾਣਾ ਹੈ।
ਇੱਕ ਕਿੱਲੇ ਵਿੱਚੋਂ 10 ਬੂਟੇ ਲੈ ਲਓ ਨਰਮੇ ਦੇ, ਤੇ ਜਿਹੜੀ ਨਰਮੇ ਦੇ ਬੂਟੇ ਦੀ ਉਤਲੀ ਛਤਰੀ ਹੁੰਦੀ ਹੈ, ਉਹਦੇ ਵਿੱਚ ਤਿੰਨ ਪੱਤੇ ਨਰਮੇ ਦੇ ਹੌਲੀ ਜਿਹੇ ਉਲਟ ਕੇ ਦੇਖਣੇ ਹੈ ਤੇ ਚਿੱਟਾ ਮੱਛਰ ਜਿਹੜਾ ਗਿਣ ਲੈਣਾ ਆਪਾਂ। ਇਸ ਤਰ੍ਹਾਂ ਇੱਕ ਕਿੱਲੇ ਵਿੱਚੋਂ ਆਪਣੇ ਕੋਲ 30 ਪੱਤਿਆਂ ਦਾ ਡੇਟਾ ਆ ਜਾਊਗਾ। ਫਿਰ ਆਪਾਂ ਉਹਦੀ ਔਸਤ ਕੱਢ ਲੈਣੀ ਹੈ, ਪ੍ਰਤੀ ਪੱਤਾ ਕਿੰਨਾ ਚਿੱਟਾ ਮੱਛਰ ਹੈ। ਜੇ ਆਪਾਂ ਜਦੋਂ ਔਸਤ ਕੱਢਦੇ ਹਾਂ ਚਿੱਟੇ ਮੱਛਰ ਦੀ, ਜੇ ਪ੍ਰਤੀ ਪੱਤਾ 6 ਤੋਂ ਘੱਟ ਆ ਰਹੀ ਹੈ, ਇਹਦਾ ਮਤਲਬ ਚਿੱਟੇ ਮੱਛਰ ਵਾਸਤੇ ਸਪਰੇਅ ਕਰਨ ਦੀ ਕੋਈ ਲੋੜ ਹੈ ਨਹੀਂ, ਉਹ ਆਪਣਾ ਜਿਹੜਾ ਝਾੜ ਆ ਉਹਦੇ ਵਿੱਚ ਕੋਈ ਘਾਟਾ ਨਹੀਂ ਪਊਗਾ, ਠੀਕ ਹੈ। ਜੇ ਮੰਨ ਲਓ ਚਿੱਟੇ ਮੱਛਰ ਦੀ ਜਿਹੜੀ ਔਸਤ ਹੈ, ਐਵਰੇਜ ਹੈ, ਉਹ 6 ਤੋਂ ਲੈ ਕੇ 8 ਦੇ ਵਿਚਕਾਰ ਆ ਰਹੀ ਹੈ, ਇਹਦਾ ਮਤਲਬ ਚਿੱਟਾ ਮੱਛਰ ਤੁਹਾਡੇ ਖੇਤ ਵਿੱਚ ਬਹੁਤ ਹੀ ਥੋੜਾ ਹੈ। ਉੱਥੇ ਆਪਾਂ ਜਿਹੜੀ ਹਲਕੀ ਦਵਾਈ ਹੋ ਗਈ, ਸਸਤੀ ਦਵਾਈ, ਉਹਦੀ ਵਰਤੋਂ ਕਰਨੀ ਹੈ, ਹਨਾ। ਉੱਥੇ 60 ਗ੍ਰਾਮ ਓਸ਼ੀਨ ਦੀ ਸਪਰੇਅ ਕਰ ਦਿਓ, ਉਹਦੇ ਨਾਲ ਤੁਹਾਡਾ ਕੰਟਰੋਲ ਹੋ ਜਾਊਗਾ। ਫਿਰ ਕੀ ਹੁੰਦਾ, ਮੰਨ ਲਓ ਇਹ ਜਿਹਾ ਖੇਤ ਹੈ ਨਰਮੇ ਦਾ ਜਿੱਥੇ ਜਿਹੜੀ ਔਸਤ ਹੈ ਉਹ 8 ਤੋਂ ਲੈ ਕੇ 15 ਦੇ ਵਿਚਕਾਰ ਆ ਰਹੀ ਹੈ, ਉਹਦਾ ਮਤਲਬ ਤੁਹਾਡੇ ਖੇਤ ਵਿੱਚ ਜਿਹੜਾ ਚਿੱਟਾ ਮੱਛਰ ਹੈ ਉਹਦੀ ਜਿਹੜੀ ਹਮਲਾ ਉਹ ਦਰਮਿਆਨਾ ਹੈ, ਜ਼ਿਆਦਾ ਹੈ ਨਹੀਂ। ਉੱਥੇ ਆਪਾਂ 400 ml ਸਫੀਨਾ ਦੀ ਸਪਰੇਅ ਕਰਨੀ ਹੈ। ਫਿਰ 2-4 ਦਿਨਾਂ ਬਾਅਦ, 4-5 ਦਿਨਾਂ ਬਾਅਦ ਇੱਕ ਅੱਧਾ ਲੀਟਰ ਲੈਨੋ ਦੀ ਸਪਰੇਅ ਕਰਨੀ ਹੈ ਨਾ। ਸਫੀਨਾ ਦੇ ਨਾਲ ਕੀ ਹੁੰਦਾ, ਤੁਹਾਡਾ ਜਿਹੜਾ ਉੱਡਦਾ ਮੱਛਰ ਹੈ ਉਹ ਮਰ ਜਾਂਦਾ ਹੈ, ਤੇ ਜਿਹੜੀ ਲੈਨੋ ਹੁੰਦੀ ਹੈ ਉਹਦੇ ਨਾਲ ਕੀ ਹੁੰਦਾ ਹੈ, ਚਿੱਟੇ ਮੱਛਰ ਦੇ ਬੱਚੇ ਮਰ ਜਾਂਦੇ ਨੇ। ਚੌਥੀ ਕੰਡੀਸ਼ਨ ਕੀ ਆ ਗਈ ਵੀ ਕਈ ਖੇਤ ਜਿਹਦੇ ਵਿੱਚ ਚਿੱਟਾ ਮੱਛਰ ਭਰਿਆ ਹੁੰਦਾ, ਧੂੜੇ ਵਾਂਗ ਉੱਡਦਾ ਫਿਰਦਾ ਹੈ, ਮਤਲਬ ਜਿਹੜੀ ਐਵਰੇਜ ਆਪਾਂ ਕੱਢਦੇ ਹਾਂ ਉਹ 15 ਤੋਂ ਵੀ ਵੱਧ ਆ ਰਹੀ ਹੈ, 15 ਚਿੱਟਾ ਮੱਛਰ ਪ੍ਰਤੀ ਪੱਤਾ ਤੋਂ ਵੀ ਵੱਧ ਆ ਰਹੀ ਹੈ। ਉੱਥੇ ਜਿਹੜੀ ਇਹ ਦਵਾਈਆਂ ਹੋ ਗਈ, ਸਫੀਨਾ ਹੋ ਗਈ, ਓਸੀਨ ਹੋ ਗਈ, ਇਹ ਦਵਾਈਆਂ ਕੰਮ ਨਹੀਂ ਕਰਦੀਆਂ। ਉੱਥੇ ਆਪਾਂ ਨੂੰ ਇੱਕ ਦਵਾਈ, ਨਵੀਂ ਦਵਾਈ ਦੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਇੱਕ ਨਵੀਂ ਦਵਾਈ ਦੀ ਸਿਫਾਰਿਸ਼ ਕੀਤੀ ਹੈ ਕਲੈਸਟੋ ਦੇ ਨਾਂ ਤੋਂ। 200 ml ਕਿੱਲੇ ਦੀ ਦਵਾਈ ਪੈਂਦੀ ਹੈ ਕਲੈਸਟੋ ਦਵਾਈ, ਜਿਹੜੀ ਦਵਾਈ ਹੈ ਆਪਾਂ ਸਪਰੇਅ ਕਰਤੀ ਆ, ਉਹ ਤੋਂ 4-5 ਦਿਨਾਂ ਬਾਅਦ ਆਪਾਂ ਜਿਹੜੀ ਲੈਨੋ ਦਵਾਈ ਹੈ ਅੱਧਾ ਲੀਟਰ ਉਹਦੀ ਸਪਰੇਅ ਕਰਨੀ ਹੈ। ਮਤਲਬ ਕਹਿਣ ਦਾ ਮਤਲਬ ਹੈ ਵੀ ਚਿੱਟਾ ਮੱਛਰ ਕਿੰਨਾ ਹੈ ਉਹਦੇ ਆਪਾਂ ਦੇਖਣਾ ਪਊਗਾ ਵੀ ਕਿਹੜੀ ਦਵਾਈ ਦੀ ਵਰਤੋਂ ਕਰਨੀ ਹੈ।